ਇਹ ਆ ਜੀ ਬਰਨਾਲੇ ਸ਼ਹਿਰ ਦਾ ਸਦਰ ਬਾਜ਼ਾਰ। ਵੀਡੀਓ ਸ਼ੇਅਰ ਕਰਕੇ ਆਪਣੇ ਬਰਨਾਲੇ ਦੇ ਆਲੇ ਦੁਆਲੇ ਵਾਲੇ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ। ਅੱਜ ਆਇਆ ਰੈਮੰਡ। ਰੈਮੰਡ ਬ੍ਰਾਂਡ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ। ਇੱਥੋਂ ਤੁਹਾਨੂੰ ਕੀ ਕੀ ਮਿਲੂਗਾ, ਅੱਜ ਅੰਦਰੋਂ ਦਿਖਾਉਣੇ ਆ। ਰੇਟ ਬਿਲਕੁਲ ਲੱਗਣਗੇ ਵਾਜਬ। ਕੋਟ ਪੈਂਟ, ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ, ਕੁੱਲ ਵੈਰਾਈਟੀ ਜਿਹੜੀ ਵੀ ਬਣਾਤੀ ਰੈਮੰਡ ਨੇ ਹਨਾ ਚੀਜ਼ ਇੱਥੇ ਤੁਹਾਨੂੰ ਮਿਲੂਗੀ। ਬਾਬੂ ਜੀ, ਇਹ ਕੀ ਕੱਪੜਾ ਆ ਗਿਆ ਜੀ?
ਇਹ ਕੋਟ ਪੈਂਟਾਂ ਦਾ ਕੱਪੜਾ ਹੈ ਜੀ।
ਕੋਟ ਪੈਂਟਾਂ 'ਚ ਕਿੰਨੇ ਕਲਰ ਪੈਣੇ ਜੀ?
ਘੱਟੋ ਘੱਟ 1000 ਕਲਰ ਹੈਗਾ ਜੀ।
ਤੇ ਫਿਰ ਸਮਾਉਣਾ ਪਊਗਾ ਬਾਹਰੋਂ ਜਾਂ ਇੱਥੋਂ ਹੀ ਕਰ ਦੋਗੇ ਕੰਮ ਓਕੇ?
ਨਹੀਂ ਨਹੀਂ, ਸਾਡਾ ਆਪ ਦਾ ਕੰਪਨੀ ਵੱਲੋਂ ਟੇਲਰ ਹੁੰਦਾ ਹੈ ਜੀ।
ਜਿਹਾ ਜਿਹਾ ਕੋਈ ਕਹੇ ਉਹ ਜਿਹਾ ਬਣਾ ਦੋਗੇ ਜੀ?
ਮੈਂ ਕਹਿੰਦਾ ਜਿਵੇਂ ਮਰਜ਼ੀ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਹੋਵੇ।
ਤੇ ਬਾਬੂ ਜੀ, ਆ ਪੈਂਟਾਂ ਸ਼ਰਟ ਦਾ ਕੱਪੜਾ ਆ ਗਿਆ ਜੀ?
ਹਾਂਜੀ ਹਾਂ।
ਆਹ ਵੇਖੋ ਜੀ ਪੈਂਟਾਂ ਸ਼ਰਟਾਂ, ਇਹਨਾਂ 'ਚ ਕਿੰਨੇ ਡਿਜ਼ਾਈਨ ਪੈਣੇ ਜੀ?
ਘੱਟੋ ਘੱਟ 150 ਡਿਜ਼ਾਈਨ ਹੈ ਜੀ, 200 ਡਿਜ਼ਾਈਨ।
ਪੈਂਟ ਸ਼ਰਟ ਕਿੰਨੇ ਰੁਪਏ ਦੀ ਤਿਆਰ ਹੋ ਜੂ ਜੀ?
ਤੁਸੀਂ ਇਹ ਮੰਨ ਕੇ ਚੱਲੋ ਘੱਟੋ ਘੱਟ 2500 ਰੁਪਏ ਤੋਂ ਲੈ ਕੇ 10,000 ਤੱਕ ਦੀ ਪੈਂਟ ਸ਼ਰਟ ਆਪਣੇ ਕੋਲ।
ਜਿਵੇਂ ਆ ਗਏ ਕੁੜਤੇ ਪਜਾਮੇ ਜੀ, ਜਿਹੜਾ ਮਰਜ਼ੀ ਰੰਗ ਲੈ ਲਓ।
ਹਾਂਜੀ, ਜਿਹੜਾ ਮਰਜ਼ੀ, ਘੱਟੋ ਘੱਟ 200 250 ਕਲਰ ਹੈ ਜੀ ਆਪਣੇ।
ਹੈ ਜੀ। ਕਿੰਨੇ ਰੁਪਏ ਦਾ ਕੁੜਤਾ ਪਜਾਮਾ ਬਣੂ ਜੀ?
ਤੁਸੀਂ ਇਹ ਮੰਨ ਕੇ ਚੱਲੋ 2000 ਤੋਂ ਲੈ ਕੇ ਜੀ 10,000 ਤੱਕ ਦਾ ਕੁੜਤਾ ਪਜਾਮਾ ਜੀ ਆਪਣੇ।
ਤੇ ਬਾਬੂ ਜੀ, ਲੋਕੇਸ਼ਨ ਕੀ ਹੈ ਜੀ ਆਪਣੀ?
ਸਾਹਮਣੇ ਡਾਕਟਰ ਹੇਮਰਾਜ ਜੈਨ, ਸਦਰ ਬਾਜ਼ਾਰ, ਬਰਨਾਲਾ।
ਬਰਨਾਲਾ। ਵੀਡੀਓ ਬਰਨਾਲਾ ਦੇ ਦੋਸਤਾਂ ਨੂੰ ਜਰੂਰ ਟੈਗ ਕਰ ਦਿਓ। ਜਿਹਨੇ ਵੀ ਕੱਪੜੇ ਲੈਣੇ ਆ ਰੈਮੰਡ ਦੇ ਤਾਂ ਆ ਜਾਓ ਰੈਮੰਡ ਦੇ ਸ਼ੋਰੂਮ ਤੇ। ਧੰਨਵਾਦ ਜੀ।